today marks a major milestone in the success of war against terror with the uh, announcement of detention of uh, happy pasia by the united states authorities. a colombian operation to baad which state of punjab central government agencies and the united states authorities uh, cooperated with each other and exchanged information that this person wanted for numerous terrorist crimes in india has been detained in the united states. ਇਸ ਨੇ ਆਪਣਾ ਜਿਹੜਾ ਕ੍ਰਿਮੀਨਲ ਕੈਰੀਅਰ ਹੈਗਾ ਐਜ਼ ਐਨ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸਟਰ ਜੱਗੂ ਭਗਵਾਨਪੁਰੀਆ ਗੈਂਗ ਦੇ ਨਾਲ ਸ਼ੁਰੂ ਕੀਤਾ ਸੀਗਾ ਤੇ ਉਸ ਦੇ ਯੂਐਸ ਬੇਸ ਐਸੋਸੀਏਟ ਦਰਮਨ ਕਾਲੋਂ ਅਤੇ ਅੰਮ੍ਰਿਤਪਾਲ ਦੇ ਨਾਲ ਉਸ ਨੇ ਕ੍ਰਿਮੀਨਲ ਐਕਟੀਵਿਟੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਪਾਕਿਸਤਾਨ ਬੇਸ ਹਰਵਿੰਦਰ ਰਿੰਦਾ ਦੇ ਕੰਟੈਕਟ ਦੇ ਵਿੱਚ ਆ ਕੇ ਇੱਕ ਇਹ ਪ੍ਰਾਇਮਰੀ ਨੋਡ ਬਣ ਗਿਆ ਸੀਗਾ ਜਿਸ ਦੇ ਰਾਹੀਂ ਆਈਐਸਆਈ ਦੇ ਇਸ਼ਾਰਿਆਂ ਤੇ ਟਰੋਰ ਮੋਡਿਊਲਸ ਪੰਜਾਬ ਦੇ ਵਿੱਚ ਡਿਫਰੈਂਟ ਟਾਈਪਸ ਆਫ ਟਰੋਰ ਐਕਟਸ ਕਰਦੇ ਸੀਗੇ September 2024 ਤੋਂ ਬਾਅਦ ਜਿਹੜੇ ਇਨਸੀਡੈਂਟਸ ਹੋਏ ਉਹਨਾਂ 'ਚ ਕਾਫੀਆਂ ਦੇ ਵਿੱਚ ਜਿਹੜਾ ਹੈਗਾ ਹੈਪੀ ਪਾਸਿਆਂ ਦਾ ਡਾਇਰੈਕਟ ਇਨਵੋਲਵਮੈਂਟ ਸੀਗਾ ਤੇ ਹੀ ਵਾਸ ਮਾਸਟਰਮਾਈਂਡਿੰਗ ਟਰੋਰ ਐਕਟੀਵਿਟੀਜ਼ ਵਾਈਲ ਬੇਸਡ ਇਨ ਦੀ ਯੂਨਾਈਟਿਡ ਸਟੇਟਸ ਬਟ ਇੱਕ ਮੈਡਿਕੂਲਸ ਮੈਨਰ ਦੇ ਵਿੱਚ ਪੰਜਾਬ ਪੁਲਿਸ ਨੇ ਇਸ ਨੂੰ ਟਰੈਕ ਕੀਤਾ ਇਸ ਦੇ ਜਿਹੜੇ ਮੋਡਿਊਲ ਸੀਗੇ ਜਿਹੜੇ ਟਰੋਰ ਮੋਡਿਊਲਸ ਇਸ ਨੇ ਰੇਸ ਕੀਤੇ ਸੀਗੇ ਸਾਰਿਆਂ ਨੂੰ ਡਿਸਮੈਂਟਲ ਕੀਤਾ ਗਿਆ ਤੇ ਇਹਦੀ ਜਿਹੜੀ ਕੰਪਲੀਟ ਮੈਪਿੰਗ ਕੀਤੀ ਗਈ ਇਸ ਦੇ ਕੰਟੈਕਸਟ ਦੀ ਤੇ ਇੰਟੈਲੀਜੈਂਸ मैपिंग तो तुम नैटवर्क डिस्ट्रप्शन किया गया तो एक एक्सटेंसिव डोजियर बना के सेंट्रल एजेंसीज के नाम शेयर किया गया तो थ्रू एप्रोप्रिएट चैनल्स द हैज बीन शेयर्ड विद द यू एस अथॉरिटीज़ एंड अल्टीमेटली ही हैज़ बीन डिटेन्ड बाय द यू एस अथॉरिटीज इन इन यूनाइट स्टेट्स ऑलरेडी पुलिस हैज़ टेकन अप द मैटर विद द सेंट्रल गोवर्नमेंट इस दल ओ सी खुली हैगी ਤੇ ब्लू कॉर्नर ਨੋਟਿਸ ਇਸ ਆਲਸੋ ਓਪਨ 레드 कॉर्नर नोटिस ਅਤੇ ਇਸ ਨੂੰ ਰਿਪੋਰਟ ਕਰਨ ਦੇ ਸਾਰੇ ਉਪਲਾਲੇ ਐਸ ਪਰ ਲਾ ਜਿਹੜੇ ਐਫਰਟਸ ਕੀਤੇ ਜਾ ਰਹੇ ਹੈਗੇ ਦਿਸ ਇਸ ਅ ਮੈਨੀਫੈਸਟੇਸ਼ਨ ਥੈਟ ਕਰਾਇਮ ਡਸ ਨੋਟ ਪੇ ਤੇ ਜਿਹੜਾ ਕ੍ਰਿਮੀਨਲ ਹੈਗਾ ਕਰਾਇਮ ਦੇ ਵਿੱਚ ਇਨਡल्ज ਕਰਦਾ ਹੈ ਹੀ ਵਿਲ ਹੈਵ ਟੂ ਕਮ ਬੈਕ ਐਂਡ ਫੇਸ ది ਲਾ ਇਟ ਇਸ ਪੰਜਾਬ ਪੁਲਿਸ ਇਸ ਟੋਟਲੀ ਡਿਟਰਮਾਈਂਡ ਟੂ ਕੀਪ ði ਸਟੇਟ ਸੇਫ ਐਂਡ ਸਿਕਿਓਰ